ਰੱਖਿਆ, ਹੈ ਨਾ? ਇਹਨੂੰ ਆਪਾਂ ਅੱਗੇ ਰੱਖਣ ਦਾ ਕੀ ਫਾਇਦਾ ਜੇ ਆਪਾਂ ਨਾਲ ਭਾਰ ਹੀ ਢੋ ਰਹੇ ਆਂ? ਇਹ ਤੁਹਾਡੀ ਸਿਰ ਦੀ ਸੇਫਟੀ ਵਾਸਤੇ ਆ, ਤੁਹਾਡੀ ਆਪਣੀ ਸੁਰੱਖਿਆ ਵਾਸਤੇ ਆ, ਨਾ ਕਿ ਇਹ ਪੁਲਿਸ ਦੇ ਚਲਾਨ ਤੋਂ ਬਚਣ ਵਾਸਤੇ ਆ। ਇਸ ਕਰਕੇ ਅੱਗੇ ਤੋਂ ਤੁਸੀਂ ਕਿ ਅੱਜ ਤੋਂ ਤੁਸੀਂ ਪ੍ਰਣ ਕਰੋ ਕਿ ਅਸੀਂ ਹੈਲਮਟ ਪਾਵਾਂਗੇ। ਆਹ ਬੱਚਿਆਂ ਦਾ ਪ੍ਰਣ ਕਰੋ। ਬੱਚੇ ਦੱਸ, ਪੁੱਛੋ ਜੀ।
ਆਓ ਵੀ ਬੱਚਿਓ, ਅੰਕਲ ਨੂੰ ਦੱਸੋ, ਹੈਲਮਟ ਜ਼ਰੂਰ ਪਾਓ।
ਠੀਕ ਹੈ, ਅਸੀਂ ਸਮਝਾ ਰਹੇ ਹਾਂ। ਠੀਕ ਹੈ, ਇਹਨੂੰ ਪਾ ਲਓ, ਸਿਰ ਤੇ ਪਾਓ। ਤੇ ਆਹ ਥੱਲੇ ਆਹ ਸੇਫਟੀ ਲੌਕ ਲਾਓ। ਠੀਕ ਹੈ, ਠੀਕ ਹੈ। ਸੇਫਟੀ ਲੌਕ, ਆਹ ਸੇਫਟੀ ਲੌਕ ਲਾ ਦਿਓ, ਠੀਕ ਹੈ। ਧੰਨਵਾਦ ਜੀ। ਸਰ, ਸਰ, ਇੱਕ ਮਿੰਟ, ਇੱਕ ਮਿੰਟ ਆਇਓ ਸਰ, ਇੱਧਰ ਆਇਓ ਸਰ, ਥੋੜ੍ਹਾ ਅੱਗੇ ਨਾਲ। ਇਹ ਸਰ, ਆਹ ਦੇਖੋ ਬੇਟਾ, ਇੱਕ ਮਿੰਟ, ਆ ਬੇਟਾ ਦੇਖੋ, ਓ ਬੇਟਾ ਇੱਧਰ ਦੇਖੋ।
ਬੇਟਾ ਇੱਧਰ ਵੇਖੋ।
ਇਹਨਾਂ ਨੇ, ਅੰਕਲ ਨੇ ਹੈਲਮਟ ਪਾਇਆ, ਠੀਕ ਹੈ। ਇਹਦੇ ਹੈਲਮਟ ਵਿੱਚ ਮੈਂ ਤੁਹਾਨੂੰ ਕੀ ਦੱਸਣ ਲੱਗਾ, ਕੀ ਤਰੁੱਟੀ ਆ, ਕੀ ਗਲਤੀ ਆ। ਇਹ ਜਿਹੜਾ ਹੈਲਮਟ ਹੈ, ਇਹ ਹੈਲਮਟ ਹੈ ਲੇਬਰ ਵਾਲਾ ਹੈਲਮਟ ਹੈ। ਇਹ ਤੁਹਾਨੂੰ ਸਿਰ ਦੀ ਸੁਰੱਖਿਆ ਤੋਂ ਨਹੀਂ ਬਚਾ ਸਕਦਾ। ਕਿਉਂ? ਕਿਉਂਕਿ ਜਦੋਂ ਇਹਨਾਂ ਨੇ ਕਿਤੇ ਹਿੱਟ ਹੋਣਾ, ਸਭ ਤੋਂ ਪਹਿਲਾਂ ਹੈਲਮਟ ਜਿਹੜਾ ਲੂਜ਼ ਹੈ, ਇਹ ਜਾਂ ਡਿੱਗ ਪੈਣਾ ਜਾਂ ਇਹਨੇ ਸਾਈਡ ਤੇ ਜਾ ਪੈਣਾ। ਇਹ ਕਹਿੰਦਾ ਜਿਹੜੀ ਆ ਸੇਫਟੀ ਲੌਕ ਹੈ, ਉਹ ਨਹੀਂ ਕੱਸ ਕੇ ਲਗਾਇਆ। ਹਮੇਸ਼ਾ ਹੈਲਮਟ ਉਹ ਪਾਉਣਾ ਜਿਹੜਾ ਸਾਡੇ ਪੂਰੇ ਚਿਹਰੇ ਨੂੰ, ਜਬਾੜੇ ਨੂੰ ਕਵਰ ਕਰਦਾ ਹੋਵੇ ਤੇ ਜਿਹੜਾ ISI ਮਾਰਕਾ ਹੋਵੇ, ਠੀਕ ਹੈ। ਆਹ ਜਿਹੜਾ ਸਿਰਫ ਇਹ ਚਲਾਨ ਤੋਂ ਬਚਣ ਵਾਸਤੇ ਲੋਕਾਂ ਦੇ। ਤੇ ਤੁਸੀਂ ਭਾਈ ਸਾਹਿਬ, ਅੱਜ ਤੋਂ ਮੈਂ ਤੁਹਾਨੂੰ ਕਹਿੰਦਾ, ਤੁਸੀਂ ਆਪਣੀ ਸੁਰੱਖਿਆ ਵਾਸਤੇ ਪਾਉਣਾ, ਨਾ ਕਿ ਪੁਲਿਸ ਦੇ ਚਲਾਨ ਵਾਸਤੇ, ਠੀਕ ਹੈ? Thank you ਜੀ, ਧੰਨਵਾਦ ਤੁਹਾਡਾ। ਤੁਹਾਡਾ ਬੜਾ ਧੰਨਵਾਦ ਕਿ ਤੁਸੀਂ ਹੈਲਮਟ ਪਾਇਆ, ਲੇਕਿਨ ਇੱਕ ਗਲਤੀ ਹੈ ਇਹ 'ਚ। ਇੱਕ ਤੇ ਹੈਲਮਟ ਜਿਹੜਾ ਇਹ ਪ੍ਰੋਪਰ ਤੁਹਾਡੀ ਸੇਫਟੀ ਸੁਰੱਖਿਆ ਵਾਸਤੇ ਨਹੀਂ ਹੈਗਾ, ਇਹ 'ਚ ਸੇਫਟੀ ਨਹੀਂ ਹੋ ਸਕਦੀ। ਜਦੋਂ ਤੁਸੀਂ ਗਿਰੋਗੇ, ਸਭ ਤੋਂ ਪਹਿਲਾਂ ਹੈਲਮਟ ਗਿਰੇਗਾ, ਤੇ ਜਦੋਂ ਕਿ ਗਿਰਨ ਦੇ ਨਾਲ ਹੈਲਮਟ ਨਹੀਂ ਗਿਰਦਾ, ਉਹਦੀ ਸੇਫਟੀ ਲੌਕ ਹੁੰਦਾ, ਉਹ ਪੂਰਾ ਸਾਡਾ ਜਿਹੜਾ ਨਾ ਉਹਨੂੰ ਕਰਕੇ ਰੱਖਦਾ, ਠੀਕ ਹੈ। ਤੇ ਅਸੀਂ ਸਿਰ ਦੇ ਉੱਤੇ ਹੈਲਮਟ ਪਾਉਣਾ, ਨਾਲ ਸੇਫਟੀ ਲੌਕ ਲਾਉਣਾ ਤੇ ਹੈਲਮਟ ISI ਮਾਰਕਾ ਹੋਵੇ, ਠੀਕ ਹੈ। ਇਹ ਬੱਚੇ ਜਿਹੜੇ ਆ, ਇਹ ਸਿੱਖਣਾ ਚਾਹੁੰਦੇ ਤੁਹਾਡੇ ਤੋਂ। ਤੇ ਅਸੀਂ ਬੱਚਿਆਂ ਨੂੰ ਦੱਸ ਰਹੇ ਹਾਂ ਵੀ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਕਮੀਆਂ। ਠੀਕ ਹੈ ਜੀ, ਧੰਨਵਾਦ। ਅੱਗੇ ਤੋਂ ਤੁਸੀਂ ਇਹ ਬੱਚਿਆਂ ਨੂੰ ਕਹੋ, ਬੇਟਾ ਤੁਸੀਂ ਪ੍ਰਣ ਲਓ ਅੰਕਲ ਕੋਲ, ਅੰਕਲ ਕੋਲ ਪ੍ਰਣ ਲਓ ਕਿ ਤੁਸੀਂ ਅੰਕਲ ਅੱਗੇ ਤੋਂ ਹੈਲਮਟ ਪਾਓਗੇ। ਕਰੋ ਬੇਟਾ, ਕਰੋ ਗੱਲ।
ਪ੍ਰੋਮਿਸ ਹੈ ਬੇਟਾ, ਮੈਂ ਅੱਗੇ ਤੋਂ ISI mark ਵਾਲਾ ਪੂਰਾ ਫੁੱਲ ਫੇਸ ਵਾਲਾ ਹੈਲਮਟ ਪਾਵਾਂਗਾ, ਠੀਕ ਹੈ ਜੀ।
ਚਲੋ ਠੀਕ ਹੈ ਜੀ। ਰੱਬ ਵਰਗੇ ਬੱਚੇ ਨੇ ਜਿਹੜੇ ਤੁਹਾਡੇ ਕੋਲ ਸਿੱਖਣਾ ਚਾਹੁੰਦੇ ਕੁਛ। ਤੇ ਤੁਸੀਂ ਦੇਖੋ, ਜੇ ਇਹਨਾਂ ਬੱਚਿਆਂ ਨੂੰ ਇਹ ਸਮਝ ਲੱਗ ਗਈ ਨਾ ਕਿ ਹੈਲਮਟ ਹੁੰਦਾ ਕਿਉਂ ਆ, ਤੇ ਬਹੁਤ ਸਾਰੇ ਬੱਚਿਆਂ ਦੇ ਮਨਾਂ 'ਚ ਕਨਫਿਊਜ਼ਨ ਹੈ ਕਿ ਅਸੀਂ ਜਦੋਂ ਪਾਪਾ ਨਾਲ ਆਉਂਦੇ, ਮੰਮਾ ਨਾਲ ਆਉਂਦੇ ਆ, ਉਹ ਹੈਲਮਟ ਨਹੀਂ ਪਾਉਂਦੇ। ਤੇ ਹੈਲਮਟ ਇਹ ਸਿਰ ਦੀ ਸੁਰੱਖਿਆ ਵਾਸਤੇ ਆ, ਨਾ ਕਿ ਪੁਲਿਸ ਦੇ ਚਲਾਨ ਤੋਂ ਬਚਣ ਵਾਸਤੇ।
ਬਿਲਕੁਲ, ਬਿਲਕੁਲ।
ਠੀਕ ਹੈ ਜੀ। ਤੇ ਆਹ ਜਿਹੜਾ ਤੁਸੀਂ ਸੇਫ, ਆਹ ਥੋੜ੍ਹੀ ਤੁਹਾਡਾ ਲੂਜ਼ ਹੈ ਨਾ, ਇਹਨੂੰ ਟਾਈਟ ਕਰਕੇ ਲਗਾਓ।
ਸਰ, ਇਹ ਨਾ ਪ੍ਰੋਪਰ ਇੰਨਾ ਹੀ ਆ।
ਨਹੀਂ, ਨਹੀਂ। ਮੈਂ ਜਿਹੜੀ ਬੇਨਤੀ ਕਰ ਰਿਹਾ, ਇਹਨੂੰ ਥੋੜ੍ਹਾ ਪ੍ਰੋਪਰ ਨਹੀਂ, ਇਹਨੂੰ ਕੱਸ ਲਓ, ਇਹ ਟਾਈਟ ਹੋ ਸਕਦਾ, ਐਡਜਸਟਮੈਂਟ ਹੁੰਦੀ ਸਰ।
ਨਹੀਂ, ਮੈਂ ਲਾ ਕੇ ਦਿਖਾਵਾਂ ਤੁਹਾਨੂੰ।
ਸਰ।
ਬੰਨ੍ਹੀ ਓਨੀ ਬੰਨ੍ਹੀ ਹੋਈ।
ਸਰ, ਤੁਹਾਡਾ ਹੈਲਮਟ ਕੋਈ ਵੱਖਰਾ ਬਣਿਆ ਹੋਏਗਾ,
ਮੇਰਾ ਮੂੰਹ ਛੋਟਾ ਹੈਗਾ।
ਚਲੋ ਠੀਕ ਹੈ ਜੀ, ਤੁਸੀਂ ਆਪਾਂ ਤੁਹਾਡਾ ਜੇਰ ਨਹੀਂ ਸਕਦੇ।
ਨਹੀਂ, ਮੈਂ ਸਮਝ ਗਿਆ ਤੁਹਾਡੀ ਗੱਲ।
ਵੀ ਤੁਸੀਂ ਇਹਨੂੰ ਨਾ
ਮੈਂ ਇਹਨੂੰ ਕਟਾ ਕੇ ਨਾ ਦੁਬਾਰਾ ਜੁੜਵਾ ਲੈਣਾ।
ਬਸ ਬਸ ਐਸਾ ਕਰ।
ਕਟਾ ਕੇ ਜੁੜਵਾ।
ਠੀਕ ਹੈ ਜੀ, ਆਪਣੀ ਆਪਣੀ ਸੇਫਟੀ ਵਾਸਤੇ, ਤੁਹਾਡੀ ਵਾਸਤੇ। ਇਹ ਆਹ ਜਿਹੜੇ ਕਰ ਕਰ ਕਰ।
ਮੈਂ ਵੀ ਕੁਝ ਬੱਚਿਆਂ ਨੂੰ ਕਹਿ ਦਾਂ ਜੀ। ਮੈਂ ਬੇਟਾ, ਮੈਂ ਮੈਡੀਕਲ ਰਿਪਰੈਜ਼ੈਂਟੇਟਿਵ ਹੈ ਪਿਛਲੇ 22 ਸਾਲ ਤੋਂ। 22 ਸਾਲ ਤੋਂ ਮੈਡੀਕਲ ਰਿਪਰੈਜ਼ੈਂਟੇਟਿਵ ਦਾ ਕੰਮ ਹੁੰਦਾ ਹੈ ਬਾਈਕ ਦੇ ਉੱਤੇ ਤਕਰੀਬਨ 10 ਤੋਂ 12 ਡਾਕਟਰ ਡੇਲੀ ਮਿਲਣੇ, ਸ਼ਹਿਰ ਚ ਔਰ ਬਾਹਰ। ਬਾਹਰ ਦਾ ਮਤਲਬ ਜੰਡਿਆਲਾ, ਬਿਆਸ, ਤਰਨਤਾਰਨ। ਹਾਈਵੇ ਦੇ ਉੱਤੇ ਔਰ ਸ਼ਹਿਰ ਦੇ ਵਿੱਚ ਅਸੀਂ ਹੈਲਮਟ ਜ਼ਿਆਦਾਤਰ ਮੈਡੀਕਲ ਰਿਪਰੈਜ਼ੈਂਟੇਟਿਵ ਪਾ ਕੇ ਦੇਖੋਗੇ ਤੁਸੀਂ।
ਹਾਂਜੀ,
ਘਰੋਂ ਹੀ ਅਸੀਂ ਜਦੋਂ ਬਾਈਕ ਦੇ ਉੱਤੇ ਸੈਲਫ ਮਾਰਨੀ ਹੈ ਨਾ, ਹੈਲਮਟ ਪਹਿਲਾਂ ਪਾਇਆ ਹੋਣਾ। ਰੀਜ਼ਨ ਉਹਦਾ ਇੱਕੋ ਹੀ ਹੈ, ਆਪਣੀ ਗਲਤੀ ਹੋਏ ਨਾ ਹੋਏ, ਕਿਸੇ ਦੀ ਗਲਤੀ ਦੇ ਕਾਰਨ ਅਗਰ ਅਸੀਂ ਡਿੱਗੇ ਔਰ ਸਾਡਾ ਸਿਰ ਥੱਲੇ ਟੱਚ ਕੀਤਾ ਤੇ ਸਿਰਫ ਸਾਨੂੰ ਇਹਨੇ ਬਚਾਉਣਾ, ਹੋਰ ਕਿਸੇ ਨੇ ਨਹੀਂ ਬਚਾਉਣਾ। ਸੋ ਸਾਰੇ ਬੱਚੇ ਪਲੀਜ਼ ਹੈਲਮਟ ਮੰਮੀ ਪਾਪਾ ਨੂੰ ਵੀ ਜ਼ਰੂਰ ਪਵਾਓ।
thank you ਜੀ, Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਆ ਬੱਚਿਆਂ ਨੂੰ ਇਹੋ ਜਿਹੀਆਂ ਗੱਲਾਂ ਸਮਝਾਈਆਂ ਤੇ ਸਾਨੂੰ ਚੰਗਾ ਲੱਗਦਾ ਹੈ ਕਿ ਕੋਈ ਇਹੋ ਜਿਹੇ ਜਿਹੜਾ ਨਾਗਰਿਕ, ਜ਼ਿੰਮੇਵਾਰ ਨਾਗਰਿਕ, ਉਹ ਬੱਚਿਆਂ ਨੂੰ ਇਹੋ ਜਿਹੀਆਂ ਗੱਲਾਂ ਸਿਖਾਵੇ।
Sir, thank you sir.
Thank you ਜੀ। ਹਾਂਜੀ ਭਾਈ ਸਾਹਿਬ, ਕੀ ਹਾਲ ਜੇ?
ਹਾਂਜੀ ਸਰ, ਵਧੀਆ ਸਰ, ਤੁਸੀਂ ਸੁਣਾਓ?
ਇੱਧਰ ਆਏ ਜਰਾ, ਆਇਆ ਆਇਆ ਤਾਂ ਬੱਚਿਆਂ ਨੂੰ ਸਿਖਾਉਣਾ ਕੁਝ।
ਆ ਗਿਆ, ਆ ਗਿਆ।
ਤੁਹਾਡਾ ਚਲਾਨ ਇੱਧਰ ਖੱਬੇ ਕਰ ਲਓ ਨਾ। ਅੱਛਾ ਜੀ, ਥੋੜ੍ਹਾ ਅੱਗੇ ਕਰੋ। ਅੱਛਾ ਵੀਰ ਜੀ, ਇੱਕ ਬੇਨਤੀ ਆ, ਵੇਖੋ ਆਪਾਂ ਕਿਹੜੀ ਗੱਲ ਆ ਵੀ ਤੁਹਾਨੂੰ ਮੈਂ ਰੋਕਿਆ?
ਹਾਂਜੀ ਹਾਂਜੀ ਸਰ, ਹਾਂਜੀ। ਸਰ, ਤੁਸੀਂ ਹੈਲਮਟ ਨਹੀਂ ਪਾਇਆ ਇਸ ਕਰਕੇ।
ਹਾਂ, ਇਹ ਬੱਚੇ ਜਿਹੜੇ ਰੱਬ ਵਰਗੇ ਬੱਚੇ ਆ ਨਾ, ਇਹ ਤੁਹਾਡੇ ਤੋਂ ਕੁਝ ਸਿੱਖਿਆ ਲੈਣਾ ਚਾਹੁੰਦੇ ਆ, ਠੀਕ ਹੈ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਅਸੀਂ ਇਹਨਾਂ ਨੂੰ ਕੀ ਕਵਾਂਗੇ ਕਿ ਸਾਡੇ 40% ਲੋਕ ਜਿਹੜੇ ਆ ਉਹ ਹੈਲਮਟ ਨਹੀਂ ਪਾਉਂਦੇ, ਤੇ ਇਹ ਸਿਰ ਦੀ ਸੇਫਟੀ ਵਾਸਤੇ ਆ।
ਬਿਲਕੁਲ।
ਤੁਸੀਂ ਘਰ ਦੇ ਇੱਕ ਅਹਿਮ ਹਿੱਸਾ ਹੋ, ਅਹਿਮ ਪਾਰਟ ਹੋ, ਅਹਿਮ ਅੰਗ ਹੋ। ਜੇ ਤੁਹਾਨੂੰ ਕੁਝ ਹੋ ਜਾਵੇ ਤੇ ਤੁਸੀਂ ਇਹ ਦੇਖੋ ਤੁਹਾਡੇ ਨਾਲ ਕਿੰਨਾ ਪਿਆਰ ਕਰਨ ਵਾਲੇ ਤੁਹਾਨੂੰ ਕਿੰਨੇ ਘਰ ਦੇ ਜੀਅ ਹੋਣਗੇ, ਕਿੰਨੇ ਮੈਂਬਰ ਹੋਣਗੇ।
ਨਹੀਂ ਸਰ, ਰਿਕੁਐਸਟ ਬਿਲਕੁਲ ਬਿਲਕੁਲ ਸਰ, ਐਕਚੁਅਲੀ ਮੈਂ ਹੈਲਮਟ ਤੋਂ ਆਪਾਂ ਬਗੈਰ ਨਹੀਂ ਨਿਕਲਦੇ ਉੱਦਾਂ। ਬੇਨਤੀ ਇਹੀ ਕਿ ਆਪਾਂ ਵੋਟ ਮਾਰਨਿੰਗ ਗਏ ਸੀ, ਹੈਲਮਟ ਲਾਇਆ ਸੀ ਉੱਥੇ, ਉਹ ਸਾਡਾ ਆਉਂਦਿਆਂ ਨੂੰ ਹੈਲਮਟ ਚੋਰੀ।
ਚਲੋ ਬੱਚਿਆਂ ਨੂੰ ਤੁਸੀਂ ਇਹ ਗੱਲ ਕਰੋ, ਪ੍ਰਣ ਕਰੋ।
ਹੈਲਮਟ ਤੋਂ ਬਿਨਾਂ ਬੱਚੇ ਕਦੀ ਨਹੀਂ ਨਿਕਲਣਾ। ਅਸੀਂ ਖੁਦ ਹੈਲਮਟ ਲਗਾਉਂਦੇ ਹਾਂ, ਸਾਰਾ ਦਿਨ ਅਸੀਂ ਮਾਰਕੀਟ ਕਰਦੇ ਹਾਂ, ਟੂਰਿੰਗ ਦਾ ਕੰਮ ਆਪਣਾ, ਐਸੀ ਗੱਲ ਨਹੀਂ, ਮਾਰਕੀਟ ਖੁਦ ਕਰਦੇ ਆਪਾਂ।
ਅੱਛਾ, ਤੁਸੀਂ ਇਹਨਾਂ ਨਾਲ ਗੱਲ ਕਰੋ।
ਹੈਲਮਟ ਤੋਂ ਬਗੈਰ ਆਪਣਾ ਲਾਈਫ ਦਾ ਰਿਸਕ ਆ। ਆਪਾਂ ਕੋਈ ਵੀ ਜਲਦਬਾਜ਼ੀ, ਕੋਈ ਰੈੱਡ ਲਾਈਟ ਕ੍ਰੋਸ ਕਰਾਂਗੇ, ਹੈਲਮਟ ਨਹੀਂ ਪਾਇਆ, ਰੈੱਡ ਲਾਈਟ ਵੀ ਕ੍ਰੋਸ ਕਰਾਂਗੇ, ਉਹ ਵੀ ਰਿਸਕ ਹੈਗਾ, ਠੀਕ ਹੈ ਨਾ? ਇਸ ਕਰਕੇ ਹੈਲਮਟ ਸਭ ਤੋਂ ਪਹਿਲਾਂ ਹੀ ਲਾਈਫ ਦਾ ਬਚਾਉਣ ਵਾਲਾ ਸਾਡਾ ਹਿੱਸਾ ਹੈਲਮਟ ਆ। ਹੈਲਮਟ ਤੋਂ ਬਗੈਰ ਲਾਈਫ ਡੈਮੇਜ।
ਹੁਣ ਮਾਨਯੋਗ ਸੁਪਰੀਮ ਕੋਰਟ ਦੀਆਂ ਨਵੀਆਂ ਸੈਕਸ਼ਨਾਂ ਜਿਹੜੀਆਂ ਨਾ, ਕੋਈ ਵੀ ਬੰਦਾ ਜਿਹੜੀ ਪਿੱਛੇ ਡਬਲ ਸਵਾਰੀ ਆ ਉਹ ਵੀ ਹੈਲਮਟ ਪਾਏਗਾ, ਠੀਕ ਹੈ?
ਹਾਂਜੀ ਹਾਂਜੀ। ਨਹੀਂ ਪਤਾ ਸਰ, ਸੌਰੀ ਸਰ, ਐਕਚੁਅਲੀ ਅਸੀਂ ਮਾਰਕੀਟ ਕਰਦੇ ਹਾਂ ਹੈਲਮਟ।
ਇਹ ਤੁਸੀਂ ਅੱਗੇ ਤੋਂ ਇਹਨੂੰ ਫੋਲੋ ਕਰਨਾ।
ਹਾਂ, thank you sir.
ਚਲੋ ਕੋਈ ਗੱਲ, thank you, thank you ਤੁਹਾਡਾ। ਹੈਲਮਟ ਜ਼ਰੂਰੀ,
ਨਾ ਕਿ ਮਜਬੂਰੀ, ਨਾ ਕਿ ਮਜਬੂਰੀ, ਨਾ ਕਿ ਮਜਬੂਰੀ, ਨਾ ਕਿ ਮਜਬੂਰੀ।
ਹੈਲਮਟ ਜ਼ਰੂਰੀ, ਹੈਲਮਟ ਜ਼ਰੂਰੀ, ਹੈਲਮਟ ਜ਼ਰੂਰੀ। ਚਾਈਨਾ ਡੋਰ ਦੀ ਵਰਤੋਂ ਨਾ ਕਰੋ,
ਨਾ ਕਰੋ, ਨਾ ਕਰੋ,
ਚਾਈਨਾ ਡੋਰ ਦੀ ਵਰਤੋਂ ਨਾ ਕਰੋ।
ਨਾ ਕਰੋ, ਨਾ ਕਰੋ।
ਸੀਟ ਬੈਲਟ ਜ਼ਰੂਰ ਲਗਾਓ, ਜ਼ਰੂਰ ਲਗਾਓ, ਜ਼ਰੂਰ ਲਗਾਓ। Seat belt ਜ਼ਰੂਰ ਲਗਾਓ, ਸੀਟ ਬੈਲਟ ਜ਼ਰੂਰ ਲਗਾਓ, ਜ਼ਰੂਰ ਲਗਾਓ। ਸਾਡੇ ਜੀ ਮਾਨਯੋਗ ਸੀਪੀ ਸਾਹਿਬ ਸ੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ, ਕਮਿਸ਼ਨਰ ਆਫ ਅੰਮ੍ਰਿਤਸਰ, ਔਰ ਸਾਡੇ ਏਡੀਸੀਪੀ ਟ੍ਰੈਫਿਕ ਸ੍ਰੀ ਹਰਪਾਲ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਦੇ ਹੇਠ ਸਾਡੇ ਜਿਹੜੇ ਡੀਏਵੀ ਸਕੂਲ ਲਾਰੈਂਸ ਰੋਡ ਹੈ, ਉਹਨਾਂ ਦੇ ਬੱਚਿਆਂ ਨੂੰ ਨਾਲ ਲੈ ਕੇ ਅਸੀਂ ਟ੍ਰੈਫਿਕ ਰੂਲਾਂ ਦੇ ਸੰਬੰਧਿਤ ਇੱਕ ਸੈਮੀਨਾਰ ਲਾਇਆ ਤੇ ਨਾਲ ਚਾਈਨਾ ਡੋਰ ਦੇ ਖਿਲਾਫ ਵੀ ਇਹ ਸੈਮੀਨਾਰ ਲਾਇਆ, ਜਿਹਦੇ ਵਿੱਚ ਕਿ ਲੋਕਾਂ ਨੂੰ ਹੈਲਮਟ ਨਾ ਪਾਉਣ ਦੇ ਵਾਸਤੇ ਪ੍ਰੇਰਿਤ ਕੀਤਾ ਗਿਆ। ਔਰ ਹੈਲਮਟ ਜਿਹੜੇ ਆ, ਇਹ ਤੁਹਾਡੀ ਸੁਰੱਖਿਆ ਵਾਸਤੇ ਆ, ਨਾ ਕਿ ਕਿਸੇ ਚਲਾਨ ਤੋਂ ਬਚਣ ਵਾਸਤੇ। ਸੋ ਸਿਰ ਦੀ ਸੁਰੱਖਿਆ ਵਾਸਤੇ ਤੁਸੀਂ ਘਰ ਦਾ ਇੱਕ ਅਹਿਮ ਹਿੱਸਾ ਹੋ, ਤੁਸੀਂ ਹੈਲਮਟ ਪਾਓ, ਜਿਹੜੀ ਸੀਟ ਬੈਲਟ ਆ ਉਹ ਲਗਾਉਣੀ ਜ਼ਰੂਰੀ ਆ। ਇਹ ਬੱਚਿਆਂ ਨੂੰ ਰੂਲ ਦੱਸੇ ਗਏ ਆ ਔਰ ਖਾਸ ਕਰਕੇ ਜਿਹੜੇ ਬੱਚਿਆਂ ਦੇ ਰੈੱਡ ਲਾਈਟਾਂ ਉਹਦੇ ਬਾਰੇ ਦੱਸਿਆ ਗਿਆ ਤੇ ਹੋਰ ਟ੍ਰੈਫਿਕ ਰੂਲਾਂ ਬਾਰੇ ਬੱਚਿਆਂ ਨੂੰ ਦੱਸਿਆ ਗਿਆ, ਜਿਹਦੇ ਬਾਬਤ ਬੱਚਿਆਂ ਦੇ ਮਨਾਂ ਵਿੱਚ ਇੱਕ ਕਨਫਿਊਜ਼ਨ ਹੁੰਦੀ ਆ ਕਿ ਜਿਹੜੇ ਹੈਲਮਟ ਪਾਉਣਾ ਕਿਉਂ ਜ਼ਰੂਰੀ ਆ, ਸੀਟ ਬੈਲਟ ਲਗਾਉਣੀ ਕਿਉਂ ਜ਼ਰੂਰੀ ਆ। ਉਸ ਵਾਸਤੇ ਅਸੀਂ ਜਿਹੜਾ ਸੈਮੀਨਾਰ ਲਗਾਇਆ ਵਾ, ਇਹ ਲਾਰੈਂਸ ਰੋਡ ਚੌਂਕ ਵਿੱਚ ਲਗਾਇਆ ਗਿਆ। ਇਹ ਹਰ ਹਫਤੇ ਦੀ ਤਰ੍ਹਾਂ ਇਸੇ ਵੀ ਸੈਮੀਨਾਰ ਲਗਾ ਕੇ ਅਸੀਂ ਲੋਕਾਂ ਨੂੰ ਟ੍ਰੈਫਿਕ ਦੇ ਰੂਲਾਂ ਤੋਂ ਜਾਗਰੂਕ ਕਰ ਰਹੇ ਹਾਂ ਤੇ ਨਾਲ ਹੀ ਲੋਕਾਂ ਨੂੰ ਜਿਹੜੇ ਟ੍ਰੈਫਿਕ ਰੂਲ ਆ ਉਹਨਾਂ ਨੂੰ ਅਪਲਾਈ ਕਰਨ ਵਾਸਤੇ ਬੇਨਤੀ ਕਰਦੇ ਹਾਂ, ਤਾਂ ਜੋ ਜਿਹੜੀ ਟ੍ਰੈਫਿਕ ਦੀ ਆ ਜਾਮ ਲੱਗਦੇ ਉਹ ਤੋਂ ਨਿਜਾਤ ਪਾਈ ਜਾ ਸਕੇ ਤੇ ਹੋਰ ਜਿਹੜੇ ਟ੍ਰੈਫਿਕ ਦੇ ਰੂਲ ਜਿਹੜੇ ਤੋੜੇ ਜਾ ਰਹੇ ਆ, ਉਹਨਾਂ ਤੋਂ ਕਿਤੇ ਨਾ ਕਿਤੇ ਸਾਨੂੰ ਇਹਦੇ ਕੋਈ ਨਾ ਕੋਈ ਸਿੱਖਿਆ ਮਿਲੇਗੀ।
ਅੰਮ੍ਰਿਤਸਰ ਲੋਕਾਂ ਦਾ ਕਿੰਨਾ ਕੁ ਸਹਿਯੋਗ ਮਿਲ ਰਿਹਾ ਜੀ?
ਇਹ ਬਹੁਤ ਸਾਰੇ ਜੀ ਪਿੱਛੇ ਜਿਸ ਤਰ੍ਹਾਂ ਕਿ ਪਿੱਛੇ ਥੋੜ੍ਹੀਆਂ ਜਿਸ ਤਰ੍ਹਾਂ ਧੁੰਦਾਂ ਪਈਆਂ ਸੀਗੀਆਂ ਤੇ ਬਹੁਤ ਸਾਰੇ ਐਕਸੀਡੈਂਟ ਹੋਏ ਆ। ਸੋ ਜਿਹੜੇ ਇਹਨਾਂ ਵੱਲ ਵੇਖ ਕੇ ਲੋਕਾਂ ਨੂੰ ਜ਼ਿਆਦਾ ਇੱਕ ਸਿੱਖਿਆ ਮਿਲਦੀ ਆ ਕਿ ਲੋਕਾਂ ਦਾ ਸਹਿਯੋਗ ਵੀ ਸਾਨੂੰ ਮਿਲ ਰਿਹਾ ਔਰ ਨਾਲ ਨਾਲ ਜਿਨ੍ਹਾਂ ਦੇ ਘਰਾਂ ਦਾ ਕੋਈ ਨਾ ਕੋਈ ਜ਼ਖਮੀ ਹੋਇਆ ਜਾਂ ਜਿਨ੍ਹਾਂ ਦੇ ਘਰ 'ਚ ਕੋਈ ਮੌਤ ਹੋਈ ਆ, ਉਹ ਜਿਹੜੇ ਲੋਕ ਆ ਉਹ ਵੀ ਆ ਕੇ ਸਾਡੇ ਨਾਲ ਇਹ ਸੈਮੀਨਾਰ 'ਚ ਹਿੱਸਾ ਲੈ ਰਹੇ ਨੇ। ਔਰ ਖਾਸ ਕਰਕੇ ਜਿਸ ਤਰ੍ਹਾਂ ਕਿ ਸਾਡੇ ਲੋਕ ਜਿਹੜੇ ਨੇ, ਫਿਰ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਪਿੰਡਾਂ ਤੋਂ ਆਉਂਦੇ ਨੇ, ਉਹ ਜਿਹੜੇ ਟ੍ਰੈਫਿਕ ਰੂਲ ਆ ਉਹ ਫੋਲੋ ਨਹੀਂ ਕਰਦੇ, ਰੈੱਡ ਲਾਈਟ ਜੰਪ ਕਰਦੇ ਆ ਔਰ ਖਾਸ ਕਰਕੇ ਹੈਲਮਟ ਨਹੀਂ ਪਾਉਂਦੇ, ਸੀਟ ਬੈਲਟ ਨਹੀਂ ਲਗਾਉਂਦੇ। ਉਹਨਾਂ ਵਾਸਤੇ ਵੀ ਇੱਕ ਬੇਨਤੀ ਕਰਦੇ ਆ ਇਹ ਕਿ ਜਿਹੜੀ ਆ ਸੀਟ ਬੈਲਟ ਆ ਤੁਹਾਡੀ ਆਪਣੀ ਸੁਰੱਖਿਆ ਵਾਸਤੇ ਆ, ਹੈਲਮਟ ਜਿਹੜਾ ਵਾ ਇਹ ਆਪਣੀ ਸੁਰੱਖਿਆ ਵਾਸਤੇ ਆ। ਤੁਹਾਨੂੰ ਦੇਖੋ ਕਿ ਤੁਹਾਨੂੰ ਕਿੰਨੇ ਜੀ, ਕਿੰਨੇ ਲੋਕ ਤੁਹਾਨੂੰ ਪਿਆਰ ਕਰਦੇ ਹੋਣਗੇ। ਤੁਹਾਡੀ ਇੱਕ ਕਾਹਲੀ ਜਿਹੜੀ ਆ ਉਹ ਤੁਹਾਡੀ ਜ਼ਿੰਦਗੀ ਭਰ ਦਾ ਤੁਹਾਨੂੰ ਇੱਕ ਇਹੋ ਜਿਹਾ ਜ਼ਖਮ ਦੇ ਕੇ ਜਾਏਗੀ, ਤੁਸੀਂ ਜ਼ਿੰਦਗੀ ਭਰ ਉਹ ਖਮਿਆਜਾ ਜਿਹੜਾ ਉਹ ਭੁਗਤਣ ਨੂੰ ਵਾਸਤੇ ਜਿਹੜਾ ਉਹ ਪਛਤਾਓਗੇ ਉਸ ਟਾਈਮ ਨੂੰ ਕਿ ਅਸੀਂ ਉਦੋਂ ਟਾਈਮ ਤੇ ਇਹ ਗਲਤੀ ਕਿਉਂ ਕੀਤੀ।
ਸਰ, ਜਿਹੜੇ ਸ਼ਰਾਰਤੀ ਸ਼ਖਸ ਹੁੰਦੇ ਨੇ, ਤਿੰਨ ਤਿੰਨ ਚਾਰ ਚਾਰ ਮੁੰਡੇ ਹੁੰਦੇ ਨੇ, ਮੋਟਰਸਾਈਕਲਾਂ ਤੇ ਬੈਠ ਕੇ ਬੁਲਟ ਦੇ ਪਟਾਕੇ ਮਾਰਦੇ ਜਾਂ ਕੁਝ ਹੋਰ ਸ਼ਰਾਰਤਾਂ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹ ਦੇਖੋ ਜੀ, ਆਉਣ ਵਾਲੇ ਦਿਨਾਂ ਵਿੱਚ ਸ਼ਹਿਰ ਦੇ ਵਿੱਚ ਅਲੱਗ-ਅਲੱਗ ਜਿਹੜੇ ਸ਼ਿਫਟਿੰਗ ਨਾਕੇ ਲੱਗ ਰਹੇ ਆ, ਜਿਨ੍ਹਾਂ ਵਿੱਚ ਜਿਹੜੇ ਬੁਲਟ ਪਟਾਕਿਆਂ ਵਾਸਤੇ ਖਾਸ ਇੰਸਟਰਕਸ਼ਨਾਂ ਆਈਆਂ ਵਾ ਤੇ ਜਿਹੜੇ ਬੱਚੇ ਟ੍ਰਿਪਲ ਰਾਈਡਿੰਗ ਕਰਕੇ ਸਟੰਟਬਾਜ਼ੀ ਕਰ ਰਹੇ ਆ, ਉਹਨਾਂ ਦੇ ਖਿਲਾਫ ਵੀ ਸਖਤ ਐਕਸ਼ਨ ਹੋਏਗਾ ਤੇ ਉਹਨਾਂ ਦੇ ਮਾਪਿਓ ਦੇ ਖਿਲਾਫ ਵੀ ਕੋਈ ਕੇਸ ਰਜਿਸਟਰ ਹੋ ਸਕਦਾ ਹੈ।
ਅੱਜ ਤੁਹਾਡੇ ਵੱਲੋਂ ਬਹੁਤ ਉਪਰਾਲਾ ਕੀਤਾ ਗਿਆ, ਵਧੀਆ ਚੀਜ਼ ਲੱਗੀ ਹੈ, ਤੇ ਲੋਕ ਕੀ ਆ ਕੇ ਕਹਿੰਦੇ ਨੇ?
ਇਹ ਲੋਕਾਂ ਨੂੰ ਜੀ ਵੈਸੇ ਜਿਸ ਤਰ੍ਹਾਂ ਅਸੀਂ ਅੱਜ ਸਿਰਫ ਸਮਝਾ ਹੀ ਰਹੇ ਹਾਂ ਕਿ ਜਿਹੜਾ ਹੈਲਮਟ ਪਾਉਣਾ ਜ਼ਰੂਰੀ ਆ, ਔਰ ਉਹਨਾਂ ਲੋਕਾਂ ਦਾ ਜਿਹੜਾ ਹਾਂ ਪੱਖੀ ਹੁੰਗਾਰਾ ਮਿਲ ਰਿਹਾ ਕਿ ਜਿਹੜਾ ਤੁਹਾਡਾ ਬੱਚੇ, ਜਿਹੜਾ ਅਸੀਂ ਕਹਿੰਦੇ ਆ ਉਹਨਾਂ ਦਾ ਘੱਟ ਅਸਰ ਹੁੰਦਾ, ਜਿਹੜੇ ਬੱਚੇ ਰੱਬ ਰੂਪੀ ਰੂਹਾਂ ਨੇ, ਇਹ ਜਦੋਂ ਬੱਚੇ ਕਹਿੰਦੇ ਆ ਕਿ ਤੁਸੀਂ ਹੈਲਮਟ ਪਾਓ ਅੰਕਲ, ਤੁਸੀਂ ਸੀਟ ਬੈਲਟ ਲਗਾਓ, ਇਹਨਾਂ ਦਾ ਕਹਿਣ ਦਾ ਜ਼ਿਆਦਾ ਅਸਰ ਹੁੰਦਾ ਵਾ ਤੇ ਸਾਨੂੰ ਬਹੁਤ ਹੀ ਅੱਛਾ ਲੱਗ ਰਿਹਾ ਤੇ ਲੋਕ ਵੀ ਸਾਡਾ ਜਿਹੜਾ ਸਾਥ ਦੇ ਰਹੇ ਆ ਤੇ ਸਾਡੇ ਨਾਲ ਉਹ ਖੜੇ ਹੋ ਰਹੇ ਜੀ।
ਪੰਜਾਬ ਪੁਲਿਸ ਇਦਾਂ ਦੇ ਹੋਰ ਨਵੇਂ ਉਪਰਾਲੇ ਕਰਦੇ ਰਹੇਗੀ ਜੀ?
ਇਹ ਹਾਂਜੀ, ਇਹ ਸਾਡੇ ਮੇਰੇ ਕੋਲ ਜਿਹੜਾ ਟ੍ਰੈਫਿਕ ਐਜੂਕੇਸ਼ਨ ਸੈੱਲ ਆ, ਅਸੀਂ ਇਹੋ ਜਿਹੇ ਉਪਰਾਲੇ ਕਰਦੇ ਰਵਾਂਗੇ ਤੇ ਹਮੇਸ਼ਾ ਹੀ ਤਰ੍ਹਾਂ ਕੋਈ ਨਾ ਕੋਈ ਨਵੀਂ ਚੀਜ਼ ਜਿਹੜੀ ਆ ਲੋਕਾਂ ਨੂੰ ਲਿਆਵਾਂਗੇ, ਜਿਨ੍ਹਾਂ ਤੋਂ ਕੋਈ ਨਾ ਕੋਈ ਬੱਚਿਆਂ ਨੂੰ ਸੇਧ ਮਿਲੇ ਤੇ ਜਿਹੜੇ ਹੋਰ ਵੀ ਲੋਕ ਟ੍ਰੈਫਿਕ ਰੂਲ ਤੋੜਦੇ ਉਹਨਾਂ ਵਾਸਤੇ ਵੀ ਇੱਕ ਪ੍ਰੇਰਿਤ ਦਾ ਸਰੋਤ ਬਣੇ ਜੀ।